ਤੇ ਸ਼ਰਮਾ ਜੀ, ਆਪਾਂ ਅਗਲੇ ਮਸਲੇ ਨੂੰ ਵਿਚਾਰੀਏ। ਟੋਲ ਕੰਪਨੀਆਂ ਜਿਹੜੀਆਂ, ਉਹਦੀ ਭਰਪਾਈ ਦੇ ਲਈ ਕੇਂਦਰ ਨੇ ਹੁਣ ਪੰਜਾਬ ਦੀ ਬਾਂਹ ਮਰੋੜ ਦਿੱਤੀ ਹੈ ਜੀ, ਪੰਜਾਬ ਸਰਕਾਰ ਦੀ।
ਪ੍ਰਵੀਨ ਜੀ, ਜਦੋਂ ਰੋਸ ਧਰਨੇ ਲੱਗੇ, ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ, ਜਦੋਂ ਕੇਂਦਰ ਨੇ ਤਿੰਨ ਆਰਡੀਨੈਂਸ, ਤਿੰਨ ਖੇਤੀ ਕਾਨੂੰਨ ਚ ਬਦਲੇ, ਉਹਦੇ ਰੋਸ ਵਜੋਂ ਪੰਜਾਬ ਦੇ ਵਿੱਚ ਟੋਲ ਰੁਕੇ ਰਹੇ, ਹਰਿਆਣਾ 'ਚ ਟੋਲ ਰੁਕੇ ਰਹੇ, ਤੇ ਉਹ ਤੋਂ ਬਾਅਦ ਦਿੱਲੀ ਦੀਆਂ ਬਰੂਹਾਂ ਤੇ ਸਾਲ ਤੋਂ ਵੱਧ ਤਿੰਨ ਸੌ ਅੱਸੀ ਪਚਾਸੀ ਦਿਨ ਧਰਨਾ ਚੱਲਿਆ ਤੇ ਕਾਨੂੰਨ ਵਾਪਸ ਹੋਏ ਤੇ ਕਿਸਾਨ ਘਰਾਂ ਨੂੰ ਪਰਤੇ।
ਹਾਂਜੀ। ਹੂੰ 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 ਚੱਲਿਆ, ਬਿਲਕੁਲ ਜੀ।
ਤੇ ਉਹ ਤੋਂ ਬਾਅਦ ਹੁਣ ਵੀ ਕਈ ਵਾਰ ਜਦੋਂ ਕੋਈ ਪਹਿਲੂ ਆਉਂਦਾ ਤਾਂ ਸਰਕਾਰ ਨੂੰ ਚੂੰਡੀ ਵੱਢਣ ਦਾ ਸਭ ਤੋਂ ਵਧੀਆ ਤਰੀਕਾ ਲੱਗਦਾ ਕਿ ਲੋਕ ਵੀ ਖੁਸ਼ ਹੋ ਜਾਂਦੇ ਨੇ, ਆਮ ਲੋਕ ਵੀ, ਤੇ ਸਰਕਾਰ ਨੂੰ ਵੀ ਸੇਕ ਲੱਗਦਾ ਕਿ ਟੋਲ ਰੋਕ ਦਿਓ, ਟੋਲ ਲੋਕਾਂ ਲਈ ਫ੍ਰੀ ਕਰ ਦਿਓ। ਸੋ ਇਸ ਕਾਰਗਰ ਤਰੀਕੇ ਨੂੰ ਅੰਦੋਲਨ ਧਿਰਾਂ ਆਪਣੇ ਤਾਕਤ ਵਜੋਂ ਵਰਤਦੀਆਂ, ਪਰ ਕੇਂਦਰ ਸਰਕਾਰ ਜਿਹੜੀ ਕਾਰਪੋਰੇਟ ਘਰਾਣਿਆਂ ਲਈ ਕੰਮ ਕਰਦੀ ਆ, ਉਸ ਨੂੰ ਇਹਨਾਂ ਕੰਪਨੀਆਂ ਦਾ ਇੰਨਾ ਫਿਕਰ ਪਿਆ ਕਿ ਕੇਂਦਰ ਨੇ ਪੰਜਾਬ ਸਰਕਾਰ ਨੂੰ ਬਾਂਹ ਮਰੋੜ ਕੇ ਕਿਹਾ ਕਿ ਸੋਲਾਂ ਸੌ ਅਠੱਤੀ ਕਰੋੜ ਦਿਓ, ਜਿਹੜਾ ਟੋਲਾਂ ਦੇ ਰੁਕਣ ਕਰਕੇ ਕੰਪਨੀਆਂ ਦਾ ਨੁਕਸਾਨ ਹੋਇਆ।
ਹੂੰ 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 ਜੀ ਅੱਛਾ। ਹੂੰ
ਬਕਾਇਦਾ ਤੌਰ ਤੇ ਨਿਤਿਨ ਗਡਕਰੀ ਦੇ ਵਿਭਾਗ ਨੇ ਪੰਜਾਬ ਦੇ ਚੀਫ ਸੈਕਟਰੀ, ਮੁੱਖ ਸਕੱਤਰ ਏ ਪੀ ਸਿਨਹਾ ਨੂੰ ਚਿੱਠੀ ਲਿਖੀ ਆ ਕਿ ਸੋਲਾਂ ਸੌ ਅਠੱਤੀ ਪੁਆਇੰਟ ਪਚਾਸੀ ਕਰੋੜ ਰੁਪਈਆ ਤੁਹਾਡੇ ਕੰਨੀ ਖੜਾ ਅਕਤੂਬਰ ਵੀਹ ਸੌ ਵੀਹ ਤੋਂ ਲੈ ਕੇ ਨਵੰਬਰ ਵੀਹ ਸੌ ਚੌਵੀ ਤੱਕ, ਮਤਲਬ ਲਗਭਗ ਪੂਰੇ ਇੱਕੀ, ਬਾਈ, ਤੇਈ, ਚੌਵੀ, ਚਾਰ ਸਾਲ ਪੂਰਾ।
ਹੂੰ ਅੱਛਾ।
ਤੋਂ ਚਾਰ ਸਾਲਾਂ ਦਾ ਸੋਲਾਂ ਸੌ ਅਠੱਤੀ ਪੁਆਇੰਟ ਪਚਾਸੀ ਕਰੋੜ ਮੰਗਿਆ। ਹੁਣ ਮੈਂ ਦੇਖ ਰਿਹਾ ਸੀਗਾ ਕਿ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਜੀ ਦਾ ਬਿਆਨ ਹੈ ਕਿ ਅਸੀਂ ਨਹੀਂ ਦਿੰਦੇ, ਕੇਂਦਰ ਆਪੇ ਭਰੇ।
ਅੱਛਾ। ਹੂੰ
ਪਰ ਮੈਨੂੰ ਪਤਾ ਨਹੀਂ ਕਿਉਂ ਇਹਨਾਂ ਤੇ ਇੰਨਾ ਯਕੀਨ ਹੈ ਕਿ ਜ਼ਰੂਰ ਦੇ ਦੇਣਗੇ।
ਨਹੀਂ ਦੇਣਗੇ ਵੀ ਤੇ ਤਰੀਕਾ ਵੀ ਨਹੀਂ ਗਾ ਇਹ ਗੱਲ ਕਹਿਣ, ਇਸ ਤਰ੍ਹਾਂ ਕਹਿਣ ਦਾ।
ਤੁਸੀਂ ਤੁਸੀਂ ਜੀਰਾ ਸ਼ਰਾਬ ਫੈਕਟਰੀ ਵਾਲਾ ਧਰਨਾ, ਮੁਜ਼ਾਹਰਾ, ਪ੍ਰਦਰਸ਼ਨ ਯਾਦ ਕਰੋ।
ਹਾਂ, ਬਿਲਕੁਲ ਜੀ, ਬਿਲਕੁਲ।
ਉਸ ਸਮੇਂ ਇਹ ਲੋਕਾਂ ਨਾਲ ਖੜਨ ਦੀ ਬਜਾਏ ਜਿਹੜੇ ਉਸ ਜ਼ਹਿਰੀਲੇ ਪਾਣੀ ਕਰਕੇ ਮਾਰੇ ਜਾਂਦੇ, ਹੁਣ ਤਾਂ ਤੁਸੀਂ ਕਾਨੂੰਨ ਹੀ ਖਤਮ ਕਰਤਾ, ਹੁਣ ਤਾਂ ਜੋ ਮਰਜ਼ੀ ਕਰਨ ਕੰਪਨੀਆਂ, ਹੈਨਾ।
ਹੂੰ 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 ਹੂੰ
ਤੁਸੀਂ ਉਸ ਸਮੇਂ ਅਦਾਲਤ ਦੇ ਵਿੱਚ ਬਕਾਇਦਾ ਤੌਰ ਤੇ ਭਰਪਾਈ ਕੀਤੀ ਸੀ ਉਹਨਾਂ ਦੇ ਹਰਜਾਨੇ ਦੀ, ਸਰਕਾਰੀ ਖਜ਼ਾਨੇ 'ਚ।
ਕੀਤੀ ਸੀ, ਬਿਲਕੁਲ ਕੀਤੀ ਸੀ।
ਫਿਰ ਤੇ ਜੇ ਉਹ ਕਰ ਸਕਦੇ ਨੇ ਤਾਂ ਫਿਰ ਕੇਂਦਰ ਆ ਭਾਈ, ਜਿਹਤੋਂ ਤੁਸੀਂ ਡਰਦੇ ਵੀ ਹੋ ਤੇ ਜਿਹਦੇ ਤੁਸੀਂ ਜਾ ਕੇ ਲਿਪਦੇ ਵੀ ਹੋ, ਤੁਸੀਂ ਦਓਗੇ।
ਹੂੰ ਬਿਲਕੁਲ। ਹੂੰ
ਤੁਸੀਂ ਕੀ ਦਓਗੇ ਤਾਂ ਪੰਜਾਬ ਦਊਗਾ, ਗੱਲ ਤਾਂ ਲੋਕਾਂ ਦੇ ਸਿਰ ਪੈਣਾ।
ਸਿਰ
ਅੱਜ ਪੰਜਾਬ 'ਚ ਹਰ ਜਵਾਕ ਜਿਹੜਾ ਜੰਮ ਰਿਹਾ ਇੱਕ ਲੱਖ ਰੁਪਏ ਤੋਂ ਵੱਧ ਦਾ ਕਰਜ਼ਾਈ ਹੋ ਕੇ ਜੰਮ ਰਿਹਾ, ਉਹਦੇ ਸਿਰ ਤੇ ਹੋਰ ਚਾਰ ਪੈਸੇ ਖੜੇ ਹੋ ਜਾਣਗੇ, ਤੁਹਾਨੂੰ ਕੀ ਫਰਕ ਪੈਣ ਲੱਗੇ?
ਜੀ। ਹੂੰ
ਸੋ ਇੱਕ ਤਾਂ ਇਹ ਪਹਿਲੂ।
ਜੀ,
ਦੂਸਰਾ ਪਹਿਲੂ, ਪ੍ਰੋਫੈਸਰ ਖਾਲਿਦ ਹੋਰਾਂ ਨਾਲ ਕੱਲ ਗੱਲ ਹੋ ਰਹੀ ਸੀ ਤੇ ਸਰਦਾਰ ਹਮੀਰ ਸਿੰਘ ਨਾਲ ਮੇਰੀ ਗੱਲ ਹੋ ਰਹੀ ਸੀ, ਉਹਨਾਂ ਦੇ ਦੋ ਨੁਕਤੇ ਬਹੁਤ ਮੈਨੂੰ ਇਸ ਪਹਿਲੂ ਤੇ ਵਾਚਣਯੋਗ ਲੱਗੇ।
ਠੀਕ ਹੈ ਜੀ।
ਪ੍ਰੋਫੈਸਰ ਖਾਲਿਦ ਸਾਹਿਬ ਕਹਿੰਦੇ ਕਿ ਵੀ ਸੱਤ ਤੋਂ ਸੋਲਾਂ ਸੌ ਅਠੱਤੀ ਕਰੋੜ ਮੰਗ ਰਹੇ ਨੇ, ਪੰਜਾਬ ਸਰਕਾਰ ਕੇਂਦਰ ਨੂੰ ਚਿੱਠੀ ਲਿਖ ਕੇ ਪੁੱਛੂਗੀ ਕਿ ਯੂਪੀ 'ਚ, ਬਿਹਾਰ 'ਚ, ਰਾਜਸਥਾਨ 'ਚ, ਹਰਿਆਣਾ 'ਚ, ਮਹਾਰਾਸ਼ਟਰ 'ਚ, ਜਿੱਥੇ ਵੀ ਕਦੇ ਚਾਹੇ ਕਿਸਾਨੀ ਧਰਨਿਆਂ ਨੇ ਜਾਂ ਕਿਸੇ ਹੋਰ ਧਰਨੇ ਵਾਲਿਆਂ ਨੇ, ਕਿਸੇ ਵੀ ਹੋਰ ਸੰਸਥਾਵਾਂ ਨੇ ਜਦੋਂ ਟੋਲ ਰੋਕੇ ਨੇ, ਉਹਨਾਂ ਤੋਂ ਪੈਸੇ ਵਸੂਲ ਲਏ ਤੁਸੀਂ?
ਹੂੰ ਹੂੰ ਕਿੰਨੀ ਵਸੂਲੀ ਹੋਈ?
ਹਾਂ, ਉਹਨਾਂ ਤੋਂ ਵਸੂਲੀ ਹੋ ਗਈ, ਹਰਿਆਣਾ ਸਰਕਾਰ ਤੋਂ ਲੈ ਲਏ।
ਹੂੰ
ਉੱਥੇ ਵੀ ਤਾਂ ਟੋਲ ਰੁਕੇ ਨੇ ਤੇ ਯੂਪੀ 'ਚ ਵੀ ਰੁਕੇ ਨੇ, ਜਾਂ ਹੋਰ ਸੰਗਠਨ ਵੀ ਜਿਹੜੇ ਪ੍ਰਦਰਸ਼ਨ ਕਰਦੇ ਨੇ ਉਹ ਵੀ ਕਈ ਥਾਵਾਂ ਤੇ ਰੋਕਦੇ ਨੇ, ਉਹਨਾਂ ਦੀ ਵਸੂਲੀ ਦਾ ਕਹਿੰਦੇ ਹਿਸਾਬ ਦੇ ਦਿਓ।
ਹਾਂਜੀ ਹਾਂਜੀ। ਹੂੰ। ਹੂੰ। ਜੀ।
ਅੱਛਾ, ਸਰਦਾਰ ਹਮੀਰ ਸਿੰਘ ਦਾ ਨੁਕਤਾ ਬਿਲਕੁਲ ਵੱਖਰਾ ਸੀ।
ਠੀਕ ਹੈ।
ਉਹ ਕਹਿੰਦੇ ਵੀ ਇਹ ਕਿਸਾਨਾਂ ਦੇ ਧਰਨਿਆਂ ਕਰਕੇ ਟੋਲ ਦਾ ਨੁਕਸਾਨ ਹੋਇਆ ਨਾ,
ਹੂੰ।
ਤੇ ਕਿਸਾਨਾਂ ਨੇ ਧਰਨਾ ਲਾਇਆ ਕਿਉਂ ਸੀ?
ਹੂੰ ਹੂੰ।
ਤੁਸੀਂ ਉਹਨਾਂ ਦੇ ਸੰਬੰਧ ਦੇ ਵਿੱਚ ਕਾਨੂੰਨ ਬਣਾ ਰਹੇ ਸੀ ਉਹਨਾਂ ਨੂੰ ਬਿਨਾਂ ਪੁੱਛੇ,
ਹੂੰ ਹੂੰ
ਤੇ ਜੋ ਬਿਨਾਂ ਪੁੱਛੇ ਤੁਸੀਂ ਕਾਨੂੰਨ ਲਿਆਏ ਉਹਨਾਂ ਨੂੰ ਮਨਜ਼ੂਰ ਨਹੀਂ ਸੀ, ਉਹਨਾਂ ਨੇ ਇਹਦਾ ਵਿਰੋਧ ਕੀਤਾ। ਤੇ ਜੇ ਤੁਸੀਂ ਠੀਕ ਸੀ ਤਾਂ ਤੁਸੀਂ ਪੂਰਾ ਜ਼ੋਰ ਲਾਇਆ ਉਸ ਨੂੰ ਧੱਕੇ ਨਾਲ ਲਾਗੂ ਕਰਾਉਣ ਤੋਂ, ਉਹਦੇ ਬਾਵਜੂਦ ਵੀ ਤੁਸੀਂ ਵਾਪਸ ਲਏ।
ਹੂੰ।
ਤੇ ਜਦੋਂ ਤੁਸੀਂ ਵਾਪਸ ਲਏ ਤਾਂ ਤੁਸੀਂ ਆਪਣੀ ਗਲਤੀ ਦਰੁਸਤ ਕੀਤੀ।
ਮੰਨ ਗਏ।
ਬੇਸ਼ੱਕ ਤੁਸੀਂ ਹੁਣ ਚੁੱਪ ਕਰਕੇ ਲਾਗੂ ਕਰੀ ਤਾਂ ਜਾਂਦੇ ਹੋ, ਕਿਉਂਕਿ ਉਹ ਵੀ ਤਾਂ ਕਾਰਪੋਰੇਟ ਘਰਾਣਿਆਂ ਦੇ ਫਾਇਦੇ ਲਈ ਆ ਨਾ।
ਹਾਂਜੀ ਹਾਂਜੀ। ਹੂੰ। ਹੂੰ। ਹੂੰ।
ਪਰ ਤੁਸੀਂ ਜਦੋਂ ਸੰਵਿਧਾਨਕ ਤੌਰ ਤੇ ਸੰਸਦ ਦੇ ਵਿੱਚ ਉਹਨਾਂ ਨੂੰ ਵਾਪਸ ਲਿਆ ਤਾਂ ਇਹਨਾਂ ਤੁਸੀਂ ਆਪਣੀ ਗਲਤੀ ਸੁਧਾਰੀ।
ਹੂੰ। ਹੂੰ।
ਤੇ ਫਿਰ ਜੇ ਗਲਤੀ ਤੁਹਾਡੀ ਸੀ ਤਾਂ ਫਿਰ ਧਰਨੇ ਤੁਹਾਡੀ ਗਲਤੀ ਕਰਕੇ ਲੱਗੇ, ਤੇ ਜੇ ਧਰਨੇ ਤੁਹਾਡੀ ਗਲਤੀ ਕਰਕੇ ਲੱਗੇ ਫਿਰ ਭਰਪਾਈ ਤਾਂ ਤੁਹਾਨੂੰ ਕਰਨੀ ਚਾਹੀਦੀ ਹੈ।
ਹੂੰ ਹੂੰ ਹੂੰ। ਕਰਨੀ ਚਾਹੀਦੀ, ਬਿਲਕੁਲ ਸਹੀ, ਬਿਲਕੁਲ।
ਉਹ ਕਹਿੰਦੇ ਕਿ ਇਹਨਾਂ ਕੰਪਨੀਆਂ ਨੂੰ ਭਰਪਾਈ ਨਾ ਕਰੋ, ਜਿਹੜੇ ਪੰਜਾਬ ਦੇ ਕਿਸਾਨ ਉੱਥੇ ਬੈਠੇ ਉਹਨਾਂ ਦੀ ਦਿਹਾੜੀ ਦੱਪਾ ਜਿਹੜਾ ਖਰਾਬ ਹੋਇਆ, ਜਿਹੜਾ ਸੂਬੇ ਦਾ ਸਾਡਾ ਨੁਕਸਾਨ ਹੋਇਆ, ਜਿਹੜੇ ਲੋਕ ਨੌਕਰੀ ਪੇਸ਼ਾ ਛੱਡ ਕੇ ਗਏ ਵਿਦੇਸ਼ਾਂ 'ਚ, ਉਹ ਆਏ ਆਪਣਾ ਕੰਮ ਕਾਰ ਛੱਡ ਕੇ, ਉਹਨਾਂ ਦੀ ਭਰਪਾਈ।
ਹੂੰ ਹੂੰ ਹੂੰ। ਹੂੰ ਹੂੰ। ਜੀ ਜੀ। ਹੂੰ ਹੂੰ। ਹੂੰ।
ਕਹਿੰਦੇ ਆਜੋ ਇੱਧਰ।
ਅੱਛਾ।
ਪਰ ਇਹ ਗੱਲ ਕੋਈ ਪੱਤਰਕਾਰ ਤਾਂ ਕਹਿ ਸਕਦਾ, ਕੋਈ ਪੰਜਾਬ ਚਿੰਤਕ ਤਾਂ ਕਹਿ ਸਕਦਾ, ਸਰਕਾਰ 'ਚ ਜਾਨ ਹੈ?
ਹੂੰ। ਹੂੰ। ਨਾ ਨਾ ਨਾ।
ਸਰਕਾਰ ਦੀਆਂ ਲੱਤਾਂ ਭਾਰ ਝੱਲਦੀਆਂ ਪੰਜਾਬ ਸਰਕਾਰ ਦੀਆਂ, ਕੇਂਦਰ ਨੂੰ ਕਹਿ ਲਵੇ।
ਨਹੀਂ, ਬਿਲਕੁਲ। ਹੂੰ।
ਵਿਰੋਧੀ ਧਿਰ 'ਚ ਜਾਨ ਹੈ, ਕਾਂਗਰਸੀ ਕਹਿ ਲੈਣਗੇ ਗੱਲ, ਹੈਨਾ, ਅਕਾਲੀ ਅੱਖਾਂ ਚੱਕ ਕੇ ਕਹਿ ਲੈਣਗੇ ਗੱਲ, ਬੀਜੇਪੀ ਵਾਲਿਆਂ ਤਾਂ ਕੁਛ ਕਹਿਣਾ ਹੀ ਕੀ ਹੈ।
ਹੂੰ ਹੂੰ ਹੂੰ। ਹੂੰ ਹੂੰ।
ਸੋ ਇਸ ਲਈ ਜਦੋਂ ਸਾਡੇ ਸਿਆਸੀ ਸਿਸਟਮ 'ਚ ਜਾਨ ਨਹੀਂ, ਫਿਰ ਅਗਲੇ ਤੁਹਾਡਾ ਆਹ ਜਿਹੜੀ ਕੇਂਦਰ ਸਰਕਾਰ ਨੂੰ ਕੰਪਨੀਆਂ ਦੇ ਨੁਕਸਾਨ ਦੀ ਭਰਪਾਈ ਦਾ ਫਿਕਰ ਪਿਆ, ਉਹਨੂੰ ਪੰਜਾਬ ਦੀਆਂ ਟੁੱਟੀਆਂ ਹੋਈਆਂ ਲਿੰਕ ਸੜਕਾਂ ਨਹੀਂ ਦਿਖੀਆਂ ਕਿ ਅਸੀਂ ਤੁਹਾਡਾ ਚਾਰ ਹਜ਼ਾਰ ਕਰੋੜ ਰੋਕਿਆ, ਉਹ ਦੇ ਦਈਏ, ਉਹ ਭਰਪਾਈ ਕਰ ਦਿਓ ਤੁਸੀਂ ਸਾਡੀ, ਤੁਸੀਂ ਸਾਡੀ ਜੀਐਸਟੀ ਸਮੇਂ ਸਿਰ ਨਹੀਂ ਦਿੰਦੇ, ਉਹਦਾ ਉਹਦਾ ਉਹਦੇ ਪਰ ਵਿਆਜ ਲਾ ਕੇ ਦੇ ਦਿਓ।
ਹਾਂਜੀ। ਜੀ ਜੀ। ਹੂੰ।
ਸੋ ਇਸ ਲਈ ਕੇਂਦਰ ਜਿਹੜਾ ਆਪਣਾ ਕੰਮ ਕਰਨਾ ਉਹ ਨਹੀਂ ਕਰਨਾ, ਪਰ ਜਿਹੜਾ ਕੰਪਨੀਆਂ ਲਈ ਕੰਮ ਕਰਨਾ ਉਹ ਪਹਿਲਾਂ ਕਰਨਾ, ਕਿਉਂਕਿ ਕਾਰਪੋਰੇਟ ਘਰਾਣਿਆਂ ਨੇ ਗੋਦੀ 'ਚ ਖਿਲਾਈ ਹੈ ਸਰਕਾਰ, ਉਹ ਉਹਨਾਂ ਦੀ ਪਾਲੀ ਹੋਈ ਸਰਕਾਰ ਆ, ਸੋ ਇਸ ਲਈ ਉਹਨਾਂ ਲਈ ਬੋਲਣਗੇ ਭਾਈ ਉਹ ਤਾਂ।
ਚੀਮਾ ਸਾਹਿਬ ਜਿਹੜੇ ਅੱਜ ਬੜਕਾ ਮਾਰ ਰਹੇ ਨੇ, ਤੁਹਾਨੂੰ ਯਾਦ ਆ ਤੁਸੀਂ ਖਬਰ ਸਾਂਝੀ ਕੀਤੀ ਸੀ ਇੱਕ ਵੀ ਜਾ ਕੇ ਉੱਥੇ ਨੈਗੋਸੀਏਸ਼ਨ ਕਰਕੇ ਆਏ ਨੇ ਵਿਆਜ ਦੇ ਮਾਮਲੇ ਦੇ ਵਿੱਚ ਵੀ ਠੀਕ ਹੈ ਜੀ ਵਿਆਜ ਤੁਸੀਂ ਇੰਨਾ ਲਾ ਲਓ ਪਰ ਸਾਨੂੰ ਇੰਨੇ ਕੁ ਪੈਸੇ ਰਿਲੀਜ਼ ਕਰ ਦਿਓ।
ਬਿਲਕੁਲ।
ਤੇ ਨਾਲੇ ਆ ਆ ਤੁਹਾਡਾ ਨੁਕਤਾ ਮੈਨੂੰ ਉਸ ਤੋਂ ਵੀ ਤਾਕਤਵਰ ਲੱਗਿਆ ਵੀ ਜਦੋਂ ਤੁਸੀਂ ਜੇ ਤੁਹਾਡੇ 'ਚ ਦਮ ਹੀ ਹੈ ਨਹੀਂਗਾ ਕਿ ਦੂਜੇ ਰਾਜਾਂ ਨੂੰ ਤੁਸੀਂ ਵਸੂਲੀ ਲਈ ਘੱਤੀ ਹੈ ਤੇ ਤੁਸੀਂ ਬੜਕਾਂ ਕਿਉਂ ਮਾਰਦੇ ਹੋ, ਜਦੋਂ ਤੋਂ ਤੁਸੀਂ ਈਨ ਤਾਂ ਪਹਿਲਾਂ ਹੀ ਮੰਨੀ ਬੈਠੇ ਹੋ, ਈਨ ਮੰਨੀ ਬੈਠੀ ਵਾਲੀ ਧਿਰ ਥੋੜ੍ਹੋ ਇਸ ਤਰ੍ਹਾਂ ਦੀ। ਨਾਲੇ ਸਰਕਾਰਾਂ ਦਾ ਇਹ ਤਰੀਕਾ ਕਾਰ ਹੀ ਨਹੀਂ ਹੈ ਸ਼ਰਮਾ ਜੀ, ਸਰਕਾਰਾਂ ਬੰਦੇ ਵਾਂਗੂ ਬਿਹੇਵ ਥੋੜ੍ਹੋ ਕਰਦੀਆਂ ਹੁੰਦੀਆਂ, ਸਰਕਾਰਾਂ ਤਾਂ ਲੀਗਲ ਤਰੀਕੇ ਨਾਲ ਚੱਲਦੀਆਂ ਹੁੰਦੀਆਂ।